ਕਰਮਜੀਤ ਸਿੰਘ ਜੀ, ਤਰਨਤਾਰਨ ਦਾ ਰਹਿਣ ਵਾਲਾ ਜੀ।
ਅੱਛਾ ਜੀ, ਤੇ ਕੀ ਪ੍ਰੋਬਲਮ ਸੀ ਤੁਹਾਨੂੰ ਤੁਹਾਨੂੰ ਤੁਸੀਂ ਬੋਡੀ ਸਰਵ ਜੂਸ ਵਰਤੇ ਨੇ?
ਤੇ ਮੇਰੇ ਘਰਦਿਆਂ ਨੂੰ ਨਾ ਧੜਕਣ, ਦਿਲ ਦੀ ਧੜਕਣ ਵੱਧਦੀ ਸੀ।
ਹਾਂਜੀ।
ਇੱਕ ਰੇਸ਼ਾ ਡਿੱਗਦਾ ਸੀ ਤੇ ਸੇਰਾ ਸਿਰੋਂ ਰੇਸ਼ਾ ਡਿੱਗਦਾ ਸੀ।
ਅੱਛਾ।
ਤੇ ਲੱਤਾਂ ਲੁੱਤਾਂ ਪੀੜ ਕਰਦੀਆਂ, ਥਕੇਵਾਂ ਰਹਿੰਦਾ ਸੀ, ਪੌੜੀਆਂ ਨਹੀਂ ਚੜਿਆ ਜਾਂਦਾ।
ਇਹ ਕਿੰਨੇ ਚਿਰ ਤੋਂ ਪ੍ਰੋਬਲਮ ਸੀ?
ਇਹ ਬੜੇ ਚਿਰ ਤੋਂ ਹੀ, ਬੜੀਆਂ ਦਵਾਈਆਂ ਖਾਧੀਆਂ ਏ।
ਕਿੰਨੇ ਕੁ ਸਾਲਾਂ ਤੋਂ ਕੋਈ ਦੱਸੋ?
ਹੋ ਗਏ ਦਸ ਬਾਰਾਂ ਸਾਲ ਜੀ।
ਦਸ ਬਾਰਾਂ ਸਾਲ ਤੋਂ।
ਹਾਂਜੀ।
ਤੇ ਕਿੰਨਿਆਂ ਕੁ ਥਾਵਾਂ ਤੋਂ ਦਵਾਈਆਂ ਲਈਆਂ ਤੁਹਾਂ?
ਬੜਿਆਂ ਥਾਵਾਂ ਤੋਂ ਦਵਾਈਆਂ ਲਈਆਂ, ਜਿੱਥੋਂ ਇਹ ਕਿਸੇ ਨੇ ਦੱਸਿਆ ਉੱਥੋਂ ਹੀ ਦਵਾਈਆਂ ਲਈਆਂ, ਕੋਈ ਫਰਕ ਨਹੀਂ ਸੀ ਪੈਂਦਾ। ਜਿੰਨਾ ਚਿਰ ਦਵਾਈ ਖਾਈਦੀ ਓਨਾ ਚਿਰ ਆਰਾਮ ਆਉਂਦਾ ਸੀ, ਮੁੜ ਕੇ ਫੇਰ ਉਹੀ ਹਾਲ ਹੋ ਜਾਂਦਾ ਸੀ।
ਕਿੰਨਾ ਪੈਸਾ ਲਾ ਚੁੱਕੇ ਤੁਸੀਂ?
ਪੈਸਾ ਬੜਾ ਲਾ ਚੁੱਕੇ ਜੀ, ਪੈਸਾ ਲੱਖਾਂ ਦੇ ਹਿਸਾਬ ਨਾਲ ਲਾ ਗਿਆ ਜੀ।
ਤੇ ਹੁਣ ਤੁਸੀਂ ਬੋਡੀ ਸਰਵ ਜੂਸ ਵਰਤਿਆਂ ਨੂੰ ਕਿੰਨਾ ਚਿਰ ਹੋ ਗਿਆ?
ਇਹ ਦੂਜਾ ਪੈਕ ਵਰਤਣ ਦਾ ਆ ਜੀ, ਤੇ ਹੁਣ ਕੋਈ ਦਵਾਈ ਨਹੀਂ ਸਾਡੀ ਚੱਲਦੀ।
ਮਤਲਬ ਸੱਠ ਕੁ ਦਿਨ ਤੁਹਾਨੂੰ ਹੋ ਗਏ ਆ?
ਹਾਂਜੀ, ਸੱਠ ਕੁ ਦਿਨ ਹੋ ਗਏ ਜੀ।
ਠੀਕ ਹੈ।
ਤੇ ਹੋਰ ਕੋਈ ਦਵਾਈ ਨਹੀਂ ਅਸੀਂ ਵਰਤਣ ਡਏ।
ਹੁਣ ਕਿਸ ਤਰ੍ਹਾਂ ਅਹ, ਮਹਿਸੂਸ ਹੁੰਦਾ ਤੁਹਾਨੂੰ?
ਠੀਕ।
ਹੁਣ ਤਾਂ ਠੀਕ ਜੀ।
ਬਿਲਕੁਲ ਠੀਕ ਹੈ ਜੀ?
ਹਾਂਜੀ, ਬਿਲਕੁਲ ਠੀਕ।
ਹੁਣ ਸਰੀਰ 'ਚ ਐਨਰਜੀ ਜੀ ਆ ਗਈ ਹੈ?
ਹਾਂਜੀ, ਜਾਨ ਪਈ ਆ ਸਰੀਰ 'ਚ ਪੂਰੀ।
ਤੇ ਜਿਹੜਾ ਨਜ਼ਲਾ ਜਿਹਾ ਤੁਸੀਂ ਆਂਦੇ ਡਿੱਗਦਾ?
ਉਹ ਤੇ ਹੁਣ ਮਾੜਾ ਮੋਟੀ ਰਹਿ ਗਿਆ ਜੀ। ਘਟ ਗਿਆ ਜੀ।
ਹੋਰ ਤੁ- ਹੋਰ ਤੁਸੀਂ ਕੀ ਦੱਸਦੇ ਵੀ?
ਇੱਕ ਦਿਲ ਤੇ ਪੀੜ ਹੁੰਦੀ ਸੀ।
ਉਹ ਵੀ ਠੀਕ ਹੈ ਹੁਣ? ਹੁਣ ਨਹੀਂ ਕਦੀ ਹੋਈ?
ਨਹੀਂ ਨਹੀਂ।
ਹੋਰ ਤੁਹਾਨੂੰ ਨੀਂਦ ਆਉਂਦੀ ਸੀ?
ਹਾਂਜੀ, ਨੀਂਦ ਹੁਣ ਆਉਂਦੀ ਹੈ।
ਨੀਂਦ ਆਉਂਦੀ ਪਹਿਲਾਂ?
ਪਹਿਲਾਂ ਨਹੀਂ ਨਾ ਆਉਂਦੀ।
ਨਹੀਂ, ਪਹਿਲਾਂ ਨੀਂਦ ਨਹੀਂ ਸੀ ਆਉਂਦੀ। ਤੇ
ਪੌੜੀਆਂ ਚੜ੍ਹਨ 'ਚ ਵੀ ਹੁਣ ਕੋਈ ਤਕਲੀਫ ਨਹੀਂ ਆ, ਪੌੜੀਆਂ ਹੁਣ ਚੜ੍ਹਦੇ ਆ ਉਹ।
ਓਕੇ, ਸਰੀਰ ਐਕਟਿਵ ਹੋ ਗਿਆ ਮਤਲਬ?
ਹਾਂਜੀ ਹਾਂਜੀ, ਸਰੀਰ ਐਕਟਿਵ ਹੋ ਗਿਆ।
ਹਾਂ, ਵੇਖੋ, ਤੁਸੀਂ ਦਸ ਸਾਲਾਂ ਤੋਂ ਦਵਾਈਆਂ ਖਾ ਰਹੇ ਸੀ, ਪਰੰਤੂ ਇਹ ਸੱਠ ਦਿਨ ਅਜੇ ਸ਼ੁਰੂਆਤ ਹੋਈ ਤੁਹਾਡੇ ਲੈਣ ਦੀ ਤੇ ਤੁਸੀਂ ਬਿਲਕੁਲ ਠੀਕ ਜੇ।
ਹਾਂਜੀ।
ਹਾਂਜੀ।
ਤੇ ਤੁਸੀਂ ਇਹ ਬਾਡੀ ਸਰਵ ਜੂਸਾਂ ਬਾਰੇ ਵੀਰਾਂ ਭੈਣਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਬਈ ਬਹੁਤ ਵਧੀਆ ਜੂਸ ਹੈ ਜੀ, ਸਾਰਿਆਂ ਨੂੰ ਪੀਣੇ ਚਾਹੀਦੇ ਆ। ਜਿਹੜਾ ਬਿਮਾਰ ਬੰਦਾ ਉਹਨੇ ਤੇ ਪੀਣੇ ਪੀਣੇ ਆ, ਦੂਸਰੇ ਚੰਗੇ ਭਲੇ ਬੰਦੇ ਨੂੰ ਵੀ ਪੀਣੇ ਚਾਹੀਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
Thank you ਜੀ, ਓਕੇ।